ਇਹ ਜੀ ਜੇ ਆਪਾਂ ਕੰਮ ਕਰਨਾ ਹੋਵੇ, ਮੈਂ ਤਾਂ ਇਹ ਸ਼ੋਅ ਕੀਤਾ ਵੀ ਜੇ ਕੰਮ ਕਰਨਾ ਹੋਵੇ ਪੰਜਾਬ 'ਚ ਕਰ ਸਕਦੇ ਹਾਂ। ਮੈਂ ਕਿਹਾ ਵੀ ਸਾਨੂੰ ਤਾਂ ਉੱਥੇ ਮਾਰ ਜਾਂਦੀ ਆ ਵੀ ਆਪਾਂ ਮਹਾਰਾਜ ਅਸੀਂ ਨਵਾਬਜ਼ਾਦੇ ਹੋਤੇ ਹੈ ਨਾ, ਅਸੀਂ ਕਿੱਥੋਂ ਮਾੜਾ ਕੰਮ ਕਰਤੇ ਹਾਂ। ਤੇ ਮੈਂ ਕਿਹਾ ਇੱਥੇ ਆ ਕੇ ਆਪਾਂ ਦਿਹਾੜੀਦਾਰ ਬਣ ਜਾਂਦੇ ਹਾਂ, ਇੱਥੇ ਆਪਾਂ ਜੋ ਮਰਜ਼ੀ ਕਰਾ ਲਓ ਸਾਤੋਂ। ਹਾਂਜੀ, 25-30 ਪੌਂਡਾਂ ਦੀ ਦਿਹਾੜੀ ਜਿੰਨੇ ਆਪਾਂ ਹੱਡ ਗੋਡੇ ਇੱਥੇ ਰਗੜਾਉਂਦੇ ਹਾਂ, ਉਹ ਤੋਂ 5% ਹੀ ਅੱਧਾ ਕੰਮ ਉੱਥੇ ਕੀਤਾ ਹੋਵੇ ਤੇ ਸਰ ਸਕਦਾ। ਪਰ ਉੱਥੇ ਇੰਨੀ ਕੁ ਕਰਤੂਤ ਵੀ ਚੰਗੀ ਹੋਣੀ ਚਾਹੀਦੀ ਆ, ਬੰਦਾ ਉੱਥੇ ਮਤਲਬ ਤੁਰਿਆ ਫਿਰਦਾ, ਘਰ ਦੇ ਯਕੀਨ ਵੀ ਕਰਦੇ ਹੋਣ ਵੀ ਹਾਂ ਵੀ ਇਹਨੂੰ ਕੋਈ ਕੰਮ ਖੋਲ੍ਹ ਕੇ ਦਿੱਤਾ ਤੇ ਕੰਮ ਕਰ ਵੀ ਲਊ। ਇਹ ਨਹੀਂ ਇੱਕ ਵਾਰੀ ਸਾਨੂੰ ਕਹਿੰਦੇ ਦੁਕਾਨ ਖੋਲ੍ਹੀ ਪਿੱਛੇ ਉੱਧਰ ਬਹਿ ਗਿਆ, ਕਹਿੰਦੇ ਦੁਕਾਨ 'ਤੇ ਬਹਿ ਜਾ ਕਰ। ਦੁਕਾਨ ਦੀ ਕਮਾਈ ਕੀ ਹੋਣੀ ਹੈ? ਦੁਕਾਨ 'ਤੇ ਹੈ ਜੀ ਕਿੰਨੇ ਤਕਾਲਾਂ ਨੂੰ ਬਾਪੂ ਆਇਆ, ਕਹਿੰਦਾ ਕਿੱਦਾਂ ਕੀ ਬਣਿਆ? ਇਹ ਬਣਿਆ ਕੁਛ ਨਹੀਂ, 130 ਪੌਂਡ ਰੁਪਈਏ ਚਾਹ ਦਾ ਬਿੱਲ ਬਣਿਆ ਪਿਆ, ਇਹ ਦੇ ਦਿਓ। ਉਹ ਕਹਿੰਦਾ ਤੇਰੇ ਮੂਹਰੇ ਜੋੜੇ ਹੱਥ, ਉੱਠੋ ਭਰਾਵਾ, ਤੂੰ ਨਾ ਆਈ ਕਹਿੰਦਾ ਇੱਥੇ ਨੂੰ, ਆਪੇ ਹੀ ਦੇਖ ਲੈ ਕੀ ਕਰਨਾ ਕਰਨਾ, ਇਹ ਕਿਰਾਏ 'ਤੇ ਦੇ ਦਿਓ ਭਰਾਵਾ ਜਿੱਦਾਂ ਚੱਲਦਾ। ਕਹਿੰਦੇ ਤੈਂ ਤੇ ਜੇ ਹਿਸਾਬ ਦੇ ਨਾਲ ਚਾਹ ਦਾ ਬਿੱਲ ਆ ਤੇ ਉਤੋਂ ਤਕਾਲਾਂ ਪੈਂਦੀਆਂ ਜਾਂਦੀਆਂ, ਤਕਾਲਾਂ ਪਤਾ ਨਹੀਂ ਤੁਹਾਡਾ ਕੀ ਪ੍ਰੋਗਰਾਮ ਹੋਣਾ ਅਜੇ। ਉਹ ਮੱਥਾ ਟੇਕਿਆ ਤੈਨੂੰ, ਤੂੰ ਤੁਰਦਾ ਲੱਗ ਭਾਈ ਇੱਥੋਂ, ਬਹੁਤ ਮਿਹਰਬਾਨੀ ਤੇਰੀ। 100 150 ਦੀ ਚਾਹ ਪੀ ਜਾਣੇ ਤੁਸੀਂ, ਜਿਹੜਾ ਆਇਆ ਚਾਹ ਪੀ ਲਓ। ਕਹਿੰਦਾ ਵਿਆਹ ਰੱਖਿਆ ਇੱਥੇ, ਜਿਹੜਾ ਆਉਂਦਾ ਉਹਨੂੰ ਦਹੀਂ ਪਲਾਓ, ਚਾਹ ਪੀ ਕੇ ਜਾਣਾ, ਬੈਠੋ ਬੈਠੋ ਚਾਹ ਪੀ ਕੇ। ਨਾ ਮਹਿਮਾਨ ਨਵਾਜ਼ੀ ਬਹੁਤ ਹੈ ਨਾ ਸਾਡੇ 'ਚ। ਤੇ ਇੱਦਾਂ ਦੇ ਉਹ ਕਹਿੰਦੇ ਵੀ ਚਲੋ ਮੈਂ ਆਪਣੀ ਕਾਹਨੂੰ ਸੁਣਾਉਣ ਆਪਣੇ ਤੁਹਾਨੂੰ, ਮੈਂ ਤਾਂ ਬਹੁਤ ਸਿਆਣਾ ਬੰਦਾ ਸੀ। ਅੱਛਾ, ਤੇ ਗੱਲ ਕੀ ਵੀ ਉੱਥੇ ਆਪਾਂ ਤੇ ਉਹ ਬੰਦਾ ਥੱਲੇ ਕਮੈਂਟ ਕਰਦਾ, ਕਹਿੰਦਾ ਮੁੜ ਕੇ ਆ ਜਾ, ਮੈਨੂੰ ਕਹਿਣ ਡਿਆ ਉਹ, ਕਹਿੰਦਾ ਮੁੜ ਕੇ ਆ ਜਾ ਤੇ ਕਹਿੰਦਾ ਗੋਲ ਗੱਪਿਆਂ ਦੀ ਰੇਹੜੀ ਪਾ ਲਾ। ਮੈਂ ਵੀ ਥੱਲੇ ਨਾਲ ਕਮੈਂਟ ਕਰ ਦਿੱਤਾ ਥੱਲੇ, ਮੈਂ ਕਿਹਾ ਰੇਹੜੀ ਨਹੀਂ, ਰੇਹੜੀਆਂ ਦੀ ਫਲੀਟ ਪਾਵਾਂਗੇ ਪੂਰੀ ਹਰ ਇੱਕ ਪਿੰਡ ਦੇ ਵਿੱਚ। ਮੈਂ ਕਿਹਾ ਹੈਂ ਗਿੱਲ ਗੋਲ ਗੱਪਿਆਂ ਵਾਲਾ, ਐਨ ਲਿਖ ਕੇ ਪੰਜਾਬੀ 'ਚ ਉੱਪਰ, ਥੱਲੇ ਅੰਗਰੇਜ਼ੀ 'ਚ, ਗਿੱਲ ਗੋਲ ਗੱਪਿਆਂ ਵਾਲਾ। ਮੈਂ ਕਿਹਾ ਫਲੀਟ ਪਾਵਾਂਗੇ, ਦੇਖੀ ਮੈਂ ਕਬਜ਼ਾ ਕਰਾਂਗੇ ਪੂਰੇ, ਜਿੱਦਾਂ ਰੇਤਿਆਂ ਦੀ ਖੱਡਾਂ 'ਤੇ ਨਹੀਂ ਕਬਜ਼ਾ ਹੋਇਆ ਆ, ਇੱਦਾਂ ਗੋਲ ਗੱਪਿਆਂ 'ਤੇ ਕਬਜ਼ਾ ਕਰਾਂਗੇ। ਮੈਂ ਬਲੈਕ ਬਲੈਕ 'ਚ ਵਿਕਣ ਲਾ ਦਾਂਗੇ ਜਿਹੜੇ ਗੋਲ ਗੱਪੇ ਆ। ਮੈਂ ਵੀ ਮੂਹਰੇ ਟਿੱਚਰੀ ਕਰਤੀ, ਮੈਂ ਕਿਹਾ ਤੂੰ ਦੱਸ, ਗੱਲ ਨੂੰ ਸਮਝਣਾ ਨਹੀਂ ਟੇਢੇ। ਹੁਣ ਮੈਂ ਕਹਾਂ ਵੀ ਬੰਦਾ ਫੜੋ ਇਹ ਵੀ ਇਹ ਕਿੱਦਾਂ ਸਾਨੂੰ ਕਿੱਦਾਂ ਕਹਿ ਗਿਆ ਗੋਲ ਗੱਪਿਆਂ ਦੀ ਰੇਹੜੀ ਲਾ ਲਓ, ਹੈ ਨਾ। ਜੇ ਤੁਸੀਂ ਐਡੇ ਅਹੁਦੇ 'ਤੇ ਪਹੁੰਚੇ ਹੋ ਆ ਤੇ ਮਾੜਾ ਮੋਟਾ ਕੋਈ ਸੁਣਨ ਦਾ ਮਾਦਾ ਵੀ ਰੱਖ ਲਓ। ਜ਼ਰੂਰੀ ਥੋੜ੍ਹੀ ਆ ਵੀ ਹਰ ਇੱਕ ਬੰਦਾ ਆ ਕੇ ਐਂ ਹੀ ਤੁਹਾਡੇ ਸਿਰ ਹੀ ਨਿਭਾਊਗਾ। ਜਿਵੇਂ ਇੱਕ ਕਿਤੇ ਇੱਕ ਫਕੀਰ ਕਿਸੇ ਮਹਾਰਾਜ ਦੇ ਦਰਬਾਰ ਦੇ ਵਿੱਚ ਗਿਆ ਤੇ ਉਹ ਮਹਾਰਾਜਾ ਬੈਠਾ ਸੀ, ਮਹਾਰਾਜ ਬੰਦਾ ਵਧੀਆ ਹੋਊਗਾ। ਉਹ ਕਹਿੰਦਾ ਜਨਾਬ ਤੁਹਾਡੇ ਚਰਚੇ ਆ, ਤੁਹਾਡੇ ਕਿਆ ਚਰਚੇ ਨੇ, ਤੁਸੀਂ ਤਾਂ ਬਹੁਤ ਵਧੀਆ ਕੰਮ ਕਰਦੇ ਆ, ਲੋਕਾਂ ਦੇ ਹੱਕ ਦੇ ਕੰਮ ਕਰਦੇ ਆ ਤੁਸੀਂ।
ਮਹਾਰਾਜਾ ਕਹਿੰਦਾ thank you, ਬਹੁਤ ਬਹੁਤ ਸ਼ੁਕਰੀਆ, ਤੇ ਕੱਲ੍ਹ ਨੂੰ ਕਹਿੰਦਾ ਇੰਨੇ ਵਜੇ ਫੇਰ ਆ ਜਾਈਂ। ਉਹ ਕਹਿੰਦਾ ਠੀਕ ਆ। ਉਹਨੇ ਉਸ ਦਿਨ ਦੂਜੇ ਦਿਨ ਮਹਾਰਾਜਾ ਨੇ ਆਪਣੇ ਦਰਬਾਰੀ ਦਰਬੂਰੀ ਸੱਦ ਲਏ ਸਾਰੇ, ਬਈ ਜਿਹੜਾ ਫਕੀਰ ਆ ਬਹੁਤ ਨਾਮ ਆ ਇਹਦਾ, ਹੈਂਜੀ, ਇਹਨੂੰ ਹੁਣ ਸੱਦੋ। ਉਹ ਆਇਆ, ਉਹ ਆ ਕੇ ਖੜ੍ਹ ਗਿਆ। ਉਹ ਮਹਾਰਾਜਾ ਮੂੰਹ ਵੱਲ ਨੂੰ ਦੇਖੇ ਉਹਦੇ ਵੱਲ ਨੂੰ ਕਿ ਹੋ ਸ਼ੁਰੂ ਹੋਣਾ। ਉਹ ਕਹਿੰਦਾ ਮਹਾਰਾਜਾ ਸਾਹਿਬ, ਕਹਿੰਦਾ ਕੱਲ੍ਹ ਤੁਸੀਂ ਮਹਾਰਾਜੇ ਸੀ ਤੇ ਮੈਂ ਫਕੀਰ ਲੱਗਦਾ ਸੀ, ਕਹਿੰਦਾ ਅੱਜ ਜੋ ਤੁਹਾਡੇ ਚਿਹਰੇ ਦੇ ਹਾਵ ਭਾਵ ਆ, ਮੈਨੂੰ ਤੁਸੀਂ ਫਕੀਰ ਤੇ ਮੈਂ ਮਹਾਰਾਜਾ ਲੱਗ ਰਿਹਾ। ਉਹ ਕਹਿੰਦਾ ਜੀ ਉਹ ਕਿੱਦਾਂ? ਕਹਿੰਦਾ ਤੁਹਾਡੇ ਚਿਹਰੇ ਤੇ ਚਾਪਲੂਸੀ ਦੀ ਤੇ ਸਿਫਤ ਦੀ ਭੀਖ ਦਿਖ ਰਹੀ ਆ, ਕਿ ਭੀਖ ਦੇ ਵਿੱਚ ਮੇਰੀ ਸਿਫਤ ਕਰਦੇ ਕਿਸੇ ਤਰ੍ਹਾਂ ਬਸ। ਤੇ ਉਹ ਕਹਿੰਦਾ ਅੱਜ ਮੈਂ ਆਪਣੇ ਆਪ 'ਚ ਮਹਾਰਾਜਾ ਹਾਂ, ਮੈਂ ਕਰਾਂ ਚਾਹੇ ਨਾ ਕਰਾਂ। ਕਹਿੰਦਾ ਇਸ ਕਰਕੇ ਜਨਾਬ ਇਹ ਨਹੀਂ ਕੰਮ ਹੋਣਾ। ਕਹਿੰਦੇ ਫਕੀਰ ਉੱਥੋਂ ਲੰਘ ਗਿਆ, ਨਿਕਲ ਗਿਆ ਬਾਹਰ। ਸੋ ਚਾਪਲੂਸੀ ਜਿਹੜੀ ਆ ਨਾ, ਉਹ ਲੱਗਦੀ ਤਾਂ ਬਹੁਤ ਚੰਗੀ ਆ, ਪਰ ਇਹ ਜੜ੍ਹਾਂ 'ਚ ਬਹੁਤ ਹੋਰੀ ਬਹਿੰਦੀ ਆ। ਅੱਛਾ, ਗੱਲਾਂ ਤਾਂ ਆਪਾਂ ਹੋਰ ਵੀ ਕੀ ਕਰਨੀਆਂ ਸੀ। ਤੇ ਇੱਧਰ ਹਾਂ, ਫਿਲਮ ਦੇਖ ਕੇ ਆਇਆ ਮੈਂ ਸੁੱਚਾ ਸੂਰਮਾ, ਬਹੁਤ ਵਧੀਆ ਫਿਲਮ ਹੈ, ਬਹੁਤ ਅੱਛੀ ਫਿਲਮ ਹੈ ਇਹ। ਜੀ ਆਪਣੇ ਜੀਤਾ ਸਿੰਘ ਜੀ ਹੁੰਦੇ ਤੇ ਇਹਨੇ ਕਹਿਣਾ ਮਾਨ ਸਾਹਿਬ ਤੂੰ ਬੱਬੂ ਮਾਨ ਕਰਕੇ ਸਿਫਤ ਕਰਦਾ। ਬੱਬੂ ਮਾਨ ਨਾਲ ਕਿਹੜਾ ਸਾਡੀ ਰਿਸ਼ਤੇਦਾਰੀ ਹੈ ਕੋਈ। ਬੱਬੂ ਮਾਨ ਦੀ ਫਿਲਮ ਆਈ ਹੈ ਨਵੀਂ ਸੁੱਚਾ ਸੂਰਮਾ। ਹਾਂ ਹਾਂ ਇੱਦਾਂ ਦੇ ਇਸ਼ਾਰੇ ਨਾ ਕਰ, ਅਜੇ 10 ਮਿੰਟ ਪਏ ਆ। ਤੇ ਉਹ ਕਹਿ ਰਿਹਾ ਸੀ 2 ਮਿੰਟ, ਮੈਂ ਕਹਿੰਦਾ ਅਜੇ ਨਹੀਂ। ਅੱਛਾ ਜੀ, ਤੇ ਉਹ ਬੱਬੂ ਮਾਨ ਦੀ ਫਿਲਮ ਆਈ ਸੁੱਚਾ ਸੂਰਮਾ, ਤੇ ਸੁੱਚੇ ਸੂਰਮੇ ਦੇ ਵਿੱਚ ਅਮਿਤੋਜ ਮਾਨ ਹੁਣੀ ਡਾਇਰੈਕਸ਼ਨ ਕੀਤੀ ਆ। ਬਹੁਤ ਸੋਹਣੀ ਫਿਲਮ ਆ, ਜਿਹੜਾ ਘੁੱਕਰ ਬਣਾਇਆ ਉਹ ਵੀ ਵਧੀਆ ਬਣਾਇਆ। ਚਲੋ ਟੋਟਲ ਫਿਲਮ ਜਿਹੜੀ ਆ ਉਹ ਵਧੀਆ ਬਣਾਈ ਗਈ ਆ। ਸੋ ਇਸ ਕਰਕੇ ਯੂਕੇ ਦੇ ਸਿਨੇਮਿਆਂ ਦੇ ਵਿੱਚ ਵੀ ਲੱਗੀ ਆ ਤੇ ਲੋਕ ਦੇਖਣ ਜਾ ਰਹੇ। ਅੱਜ ਵੀ ਅਸੀਂ ਗਏ ਸੀ ਸਟਾਰ ਸਿਟੀ, ਸਿਨੇਮਾ ਪੂਰਾ ਭਰਿਆ ਸੀ, ਐਸੀ ਗੱਲ ਨਹੀਂ, ਠੀਕ ਆ ਜੀ। ਤੇ ਬੱਬੂ ਮਾਨ ਨਾਲ ਸਕੀਰੀ ਦਾ ਅੰਦਾਜ਼ ਦੱਸਦੇ ਨੇ ਕਿਤੇ ਸਾਡੀ ਕੀ ਆ, ਉਹ ਤਾਂ ਫੇਰ ਦੱਸਾਂਗੇ, ਹੁਣ ਟਾਈਮ ਥੋੜ੍ਹਾ। 2004 3-4 ਦੀ ਗੱਲ ਆ, ਚਲੋ ਮਿੰਟ 'ਚ ਗੱਲ ਨਿਬੇੜਦੇ ਨੇ। 2 4 3 4 ਦੀ ਗੱਲ ਆ, ਬੱਬੂ ਮਾਨ ਨੂੰ ਸੱਦ ਲਿਆ ਕਿਸੇ ਨੇ ਫਗਵਾੜੇ। ਬੱਬੂ ਮਾਨ ਨੂੰ ਫਗਵਾੜੇ ਸੱਦ ਲਿਆ ਤੇ ਜਿਨ੍ਹਾਂ ਨੇ ਸੱਦਿਆ ਉਹਨਾਂ ਦੇ ਗਾਂਹ ਪੈਸੇ ਲੈਣ ਤੋਂ ਪਹਿਲਾਂ ਸਟੇਜ 'ਤੇ ਚੜ੍ਹਨਾ ਸੀ। ਪ੍ਰੋਗਰਾਮ ਤਾਂ ਕਰਾ ਲਿਆ, ਪੈਸੇ ਥੋੜ੍ਹਾ। ਅਸੀਂ ਸ਼ਹਿਰ ਸੀ, ਸਾਡੇ ਨਾਲ ਮਿੱਤਰ ਸੀ ਉਹ, ਚਲੋ ਹੁਣ ਮੈਂ ਉਹਦਾ ਨਾਂ ਨਹੀਂ ਲੈਣਾ, ਲੀਡਰ ਆ ਉਹ। ਉਹਨੂੰ ਫੋਨ ਆਇਆ ਵੀ ਪੈਸੇ ਥੁੜਦੇ ਆ ਜੀ। ਚਲੋ ਜੀ ਅਸੀਂ ਪੈਸੇ ਲੈ ਕੇ ਉੱਥੇ ਗਏ ਤੇ ਤੁਹਾਨੂੰ ਜਾਂਦਿਆਂ ਨੂੰ ਬੱਬੂ ਮਾਨ ਉਦੋਂ ਬੜਾ ਹੁੰਦਾ ਸੀ ਅਵੈੜਾ। ਬੱਬੂ ਮਾਨ ਨੇ ਸਾਡੇ ਇਲਾਕੇ ਦਾ ਫਗਵਾੜੇ ਦਾ ਇੱਕ ਬੰਦਾ ਸੀ, ਉਹ ਵੀ ਲੀਡਰ ਸੀ, ਉਹਨਾਂ ਲੈ ਲਿਆ ਪੰਗਾ ਤੇ ਉਹ ਕਹਿਣ ਬੱਬੂ ਮਾਨ ਘੇਰ ਲੈਣਾ ਸੀ, ਹੁਣ ਜਾਣ ਨਹੀਂ ਦੇਣਾ ਇੱਥੋਂ। ਵਾਹਵਾ ਉੱਚੀ ਸਟੇਜ ਲੱਗੀ ਸੀ ਉਦੋਂ, ਤੇ ਅਸੀਂ ਫਿਰ ਬੱਬੂ ਮਾਨ ਦੀ ਹਮਾਇਤ ਕਰਕੇ ਪ੍ਰੋਗਰਾਮ ਕਰਾਇਆ ਸੀ ਬੱਬੂ ਮਾਨ ਦਾ। ਚਲੋ ਮੈਂ ਤਾਂ ਉਹ ਤੋਂ ਬਾਅਦ ਇੱਧਰ ਆ ਗਿਆ, ਪਰ ਉਹ ਸਾਡੇ ਬੰਦੇ ਦੀ ਯਾਰੀ ਜਿਹੜੀ ਉਹ ਬੱਬੂ ਮਾਨ ਤਾਂ ਉਦੋਂ ਪਈ ਉਦੋਂ। ਤੇ ਪ੍ਰੋਗਰਾਮ ਕਰਾਤਾ ਸੀ, ਸਟੇਜ ਉੱਚੀ ਬਹੁਤ ਸੀ।
ਤੇ ਜਿਹੜੇ ਆਏ ਸੀ ਪੈਰ ਉਹਨਾਂ ਦੇ ਪਹਿਲਾਂ ਹੀ ਹਿੱਲਣ ਡਏ ਸੀ, ਮਾੜੇ ਮਾੜੇ ਐਂ ਹੀ ਕਰਨੇ ਦੀ ਲੋੜ ਸੀ, ਬਸ ਐਂ, ਬਸ ਐਂ। ਅਗਲੇ ਤੁਹਾਨੂੰ ਪਤਾ ਜਿਹੜਾ ਪਹਿਲਾਂ ਹੀ ਪੈਰ ਹਿੱਲਦਾ ਹੋਵੇ ਉਹਨੂੰ ਕਹਿਣ ਦੀ ਲੋੜ ਥੋੜ੍ਹੀ ਹੁੰਦੀ ਕੁਛ। ਹਾਂਜੀ, ਬਸ ਇੱਦਾਂ ਫੋਨ ਹੀ ਰੱਖਿਆ ਜਾਂਦਾ, ਇੰਨਾ ਕਰਨ ਦੀ ਲੋੜ ਆ। ਸਟੇਜ ਉੱਚੀ ਬਾਹਲੀ ਸੀ, ਅਗਲਾ ਆਪੇ ਸਹੀ ਥਾਂ ਪਹੁੰਚ ਜਾਂਦਾ ਸੀ ਜਿੱਥੇ ਜਾਣਾ ਸੀ ਅਗਲੇ ਨੇ। ਤੇ ਦੂਜੀ ਗੱਲ, ਗੁਰਦਾਸ ਮਾਨ ਹੁਣੀ ਜਿਹੜੇ ਆ ਉਹ ਮਾਫੀ ਮੰਗੀ ਆ। ਅਸਲ ਦੇ ਵਿੱਚ ਗੁਰਦਾਸ ਮਾਨ ਨੇ ਰੈੱਡ FM ਤੇ ਅੱਜ ਤੋਂ 2-3 ਸਾਲ ਪਹਿਲਾਂ, ਜ਼ਿਆਦਾ ਸਾਲ ਹੋ ਗਏ ਹੁਣ ਤਾਂ, ਇੱਕ ਬਿਆਨ ਦੇ ਦਿੱਤਾ। ਅਸਲ ਦੇ ਵਿੱਚ ਨਾ ਰਾਜਨੀਤਿਕ ਬਿਆਨ ਜਦੋਂ ਵੀ ਗਾਇਕ ਕੋਈ ਦਊਗਾ ਉਹ ਫਸੂਗਾ। ਗੁਰਦਾਸ ਮਾਨ ਨੇ ਆਪਣੇ ਕਿਹੜੇ ਲਹਿਜੇ 'ਚ ਇਹ ਗੱਲ ਕੀਤੀ ਉਹਨਾਂ ਨੂੰ ਪਤਾ ਹੋਊ, ਪਰ ਜੋ ਨਿਕਲ ਕੇ ਗੱਲ ਬਾਹਰ ਇਹ ਆਈ, ਉਹ ਇੱਕ ਦੇਸ਼ ਇੱਕ ਚੋਣ ਤੇ ਇੱਕ ਬੋਲੀ ਦੀ ਹਮਾਇਤ ਕਰ ਰਹੇ ਸੀ ਤੇ ਪੂਰੇ ਭਾਰਤ ਦੇ ਵਿੱਚ 25 ਭਾਸ਼ਾਵਾਂ। ਮਾਨ ਸਾਹਿਬ ਦਾ ਤਰਕ ਇਹ ਸੀ ਕਿ ਜੀ ਇੱਕ ਬੋਲੀ ਹੋਣੀ ਚਾਹੀਦੀ ਆ ਕਿ ਅਸੀਂ ਤੇਲੰਗਾਨਾ ਦੇ ਵਿੱਚ ਜਾਈਏ ਜਾਂ ਤਾਮਿਲਨਾਡੂ 'ਚ ਜਾਈਏ ਤੇ ਅਸੀਂ ਉਸ ਭਾਸ਼ਾ 'ਚ ਗੱਲ ਕਰ ਸਕੀਏ। ਪਰ ਸਵਾਲ ਇਹ ਚੱਲਦਾ ਹੁਣ ਵੀ ਉੱਠਦਾ ਕਿ ਆਦਿ ਕਾਲ ਤੋਂ ਲੋਕ ਗੱਲਾਂ ਕਰ ਰਹੇ ਹਨ, ਇਹ ਤਾਂ ਹੈ ਨਹੀਂ ਵੀ ਤੁਸੀਂ ਇੱਧਰੋਂ ਤਾਮਿਲਨਾਡੂ ਚੱਲ ਗਏ ਤਾਂ ਉੱਥੇ ਜਾ ਕੇ ਤੁਸੀਂ ਚੁੱਪ ਹੋ ਜਾਂਦੇ ਆ। ਗੱਲ ਕਰ ਹੀ ਰਹੇ ਸੀ ਨਾ। ਗੱਲ ਇਹ ਇੱਕ ਚੋਣ ਜਾਂ ਇੱਕ ਬੋਲੀ ਦੀ ਨਹੀਂ, ਇਹ ਗੱਲ ਆ ਵੀ ਇੱਕ ਰੰਗ ਦੇ ਵਿੱਚ ਰੰਗਣ ਦੀ। ਮਤਲਬ ਆਪਾਂ ਕਹਿ ਦਈਏ ਵੀ ਗੁਲਾਬ ਦਾ ਫੁੱਲ ਆ ਜਿਹੜਾ ਇਹ ਲੱਗੂਗਾ ਸਾਰੇ ਪਾਸੇ, ਹੁਣ ਬਾਕੀ ਫੁੱਲ ਸਾਰੇ ਬੈਨ ਕਰੋ, ਇੱਦਾਂ ਨਹੀਂ ਹੁੰਦਾ। ਫੁਲਵਾੜੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਫੁੱਲ ਹੋਵੇ ਉਹ ਤਾਂ ਫੁਲਵਾੜੀ ਸੋਹਣੀ ਲੱਗਦੀ ਹੁੰਦੀ ਆ। ਠੀਕ ਹੈ ਜੀ, ਇਹ ਹੁਕਮ ਤਾਂ ਨਹੀਂ ਨਾ ਵੀ ਜਹਾਂ ਪਨਾਹ ਦਾ ਹੁਕਮ ਆ ਜਿੱਦਾਂ, ਤੇ ਉਹ ਹੁਕਮ ਜਿਵੇਂ ਜਹਾਂਗੀਰ, ਜਹਾਂਗੀਰ ਦਾ ਮਤਲਬ ਪਤਾ ਕੀ ਆ? ਜਹਾਂਗੀਰ ਹੁੰਦਾ ਉਹਨੇ ਆਪਣਾ ਨਾਂ ਰੱਖਿਆ ਸੀ ਜਹਾਂਗੀਰ, ਨਾਂ ਤਾਂ ਉਹਦਾ ਹੋਰ ਸੀ ਕੋਈ। ਜਹਾਂਗੀਰ ਜਹਾਨ ਨੂੰ ਆਪਣੀ ਜਗੀਰ ਸਮਝਣੇ ਵਾਲਾ ਜਹਾਂਗੀਰ। ਤੇ ਅਕਬਰ, ਉਹਦਾ ਨਾਂ ਤਾਂ ਸੀਗਾ ਜਲਾਲੂਦੀਨ ਅਕਬਰ, ਜਲਾਲੂਦੀਨ, ਪਰ ਉਹਨੇ ਅਕਬਰ ਇੱਕ ਤਕੱਲਸ ਨਾਲ ਲਾਇਆ ਸੀ। ਜਿਵੇਂ ਮੁਸਲਮਾਨ ਕਹਿੰਦੇ ਨਹੀਂ ਕਿ ਅੱਲਾਹੂ ਅਕਬਰ, ਉਹ ਆਪਣੇ ਆਪ ਜਲਾਲੂਦੀਨ ਅਕਬਰ ਬਣਿਆ ਸੀ, ਅਸੀਂ ਅਕਬਰ। ਇਹ ਫਰਕ ਸੀ ਉਦੋਂ ਲੋਕਾਂ ਦੇ ਦਿਮਾਗਾਂ ਦੇ ਵਿੱਚ। ਸੋ ਇਹ ਉਸ ਗੱਲ ਦੇ ਨਾਲ ਉਹ ਗੱਲ ਜੋੜਦੇ ਸੀ। ਮਾਨ ਸਾਹਿਬ ਨੇ ਬਿਆਨ ਦਿੱਤਾ, ਬਸ ਫਿਰਕੀ ਘੁੰਮ ਗਈ। ਐਸੀ ਫਿਰਕੀ ਘੁੰਮੀ, ਮਾਨ ਸਾਹਿਬ ਸਟੇਜ ਤੇ ਖੜ੍ਹੇ ਗਏ, ਸਟੇਜ ਤੇ ਜਾ ਕੇ ਤੇ ਐਸਾ ਬਿਆਨ ਦਿੱਤਾ, ਉਹ ਗੱਲ ਹੱਥੋਂ ਨਿਕਲ ਗਈ। ਇਹ ਸਿਰਫ ਇਹ ਜਿਹੜੀ ਜ਼ੁਬਾਨ ਹੈ ਨਾ, ਇਹ ਸਾਰੀ ਜ਼ਿੰਦਗੀ ਦੀ ਬਣੀ ਬਣਾਈ ਤੁਸੀਂ ਇੱਕ ਸਕਿੰਟ ਦੇ ਵਿੱਚ ਇਹਨੂੰ ਜਿਹੜਾ ਉਹ ਆਪਣੀ ਤਹਿਸ ਨਹਿਸ ਕਰ ਸਕਦੇ ਆ, ਜਿਹੜੀ ਕਿ ਹੋ ਗਈ। ਚਲੋ ਵਿਰੋਧ ਹੋਇਆ, ਜੋ ਮਰਜ਼ੀ ਹੋਇਆ। ਹੁਣ ਇੱਕ ਚੈਨਲ ਦੇ ਉੱਤੇ ਮਾਨ ਸਾਹਿਬ ਨੇ ਆ ਕੇ ਟੋਟਲ ਸਮਰਪਣ ਵਾਲੀ ਮਾਫੀ ਮੰਗੀ ਆ, ਇਹ ਭਾਈ ਮੇਰੇ ਤੋਂ ਹੋਈ ਗਲਤੀ, ਜਿਹੜੀ ਵੀ ਗੱਲ ਹੋਈ ਆ ਉਹਦੇ ਲਈ ਸਾਰਿਆਂ ਦੇ ਲਈ ਮੈਂ ਮੰਗਦਾ ਮੁਆਫੀ।
ਹੁਣ ਮੇਰੇ ਕਹੇ ਤਾਂ ਕਿਸੇ ਨੇ ਮਾਫ ਕਰਨਾ ਜਾਂ ਨਹੀਂ ਕਰਨਾ, ਇਹ ਤਾਂ ਹਰ ਇੱਕ ਬੰਦੇ ਦੀ ਆਪੋ ਆਪਣੀ ਸੋਚ ਆ। ਪਰ ਜੇ ਤਾਂ ਸੱਚਮੁੱਚ ਦੇ ਵਿੱਚ ਅਗਲਾ ਮੰਨਦਾ ਵੀ ਹਾਂ ਯਾਰ ਵੀ ਮੈਂ ਕੁਝ ਕਹਿਣਾ ਹੋਰ ਚਾਹੁੰਦਾ ਸੀ ਜਾਂ ਹੋਰ ਕੁਝ ਨਿਕਲ ਗਿਆ, ਐ ਓ ਐ ਨਾ ਇਹਦਾ ਵਲ ਪਾਉਣੇ ਆ, ਫਿਰ ਤਾਂ ਗੱਲ ਹੁੰਦੀ ਹੋਰ। ਜੇ ਬੰਦਾ ਕਹਿੰਦਾ ਵੀ ਹਾਂ ਮੇਰੇ ਤੋਂ ਗਲਤੀ ਹੋ ਗਈ, ਮੁਆਫੀ ਦੇ ਦਿਓ, ਤੇ ਮੁਆਫ ਕਰ ਦੇਣਾ ਚਾਹੀਦਾ ਜੇ ਇਦਾਂ ਕੋ ਮੰਗੇ। ਠੀਕ ਹੈ ਜੀ, ਮੇਰੇ ਕਹੇ ਕਿਸੇ ਨੇ ਮਾਫ ਥੋੜੀ ਕਰਨਾ, ਪਰ ਮੈਂ ਆਪਣੀ ਗੱਲ ਸੋਚ ਦੱਸਦਾ ਵੀ ਜਦੋਂ ਕੋਈ ਇਦਾਂ ਮਾਫ ਕਰੇ ਤੇ ਕਿਉਂਕਿ ਸਾਰੀ ਜ਼ਿੰਦਗੀ ਉਹਨੇ ਬੜਾ ਚਿਰ ਪੰਜਾਬੀ ਲਈ ਕੰਮ ਕੀਤਾ, ਪਰ ਨਾਲ ਦੀ ਨਾਲ ਉਹਨਾਂ ਦਾ ਇਹ ਇੱਕ ਇੱਕ ਸ਼ਬਦ ਜਿਹੜਾ ਇਹ ਕਿਹਾ ਐਸਾ ਉਹ ਪੁੱਠਾ ਪਿਆ, ਉਹ ਅਜੇ ਤੱਕ ਗੇੜ 'ਚ ਨਹੀਂ ਆ ਰਿਹਾ। ਅਮਰੀਕਾ ਦੇ ਵਿੱਚ ਸ਼ੋਅ ਆ ਤੇ ਵਿਰੋਧ ਹੁਣ ਫੇਰ ਲਗਾਤਾਰ ਹੋਣ ਲੱਗ ਪਿਆ। ਉਸ ਕਰਕੇ Gurdas Mann ਨੇ ਆ ਕੇ ਮੀਡੀਆ ਦੇ ਵਿੱਚ ਇਹ ਬਿਆਨ ਦਿੱਤੇ। ਅੱਜ ਵੀ ਇੱਕ ਇੰਟਰਵਿਊ ਚੱਲ ਰਹੀ ਸੀ, ਉਹ ਪ੍ਰੈਸ ਵਾਰਤਾ, ਤੇ ਮੈਂ ਦੇਖਦਾ ਸੀ, ਮੈਂ ਕਿਹਾ ਕਿਤੇ ਪਿਛਲੀਆਂ ਨਿਬੇੜਦੇ ਨਿਬੇੜਦੇ ਗਾਂਹ ਕਿਤੇ ਨਵੀਂ ਨਾ ਫੇੜ ਲੈਣ, ਜੇ ਹਿਸਾਬ ਦੇ ਨਾਲ ਦੇ ਬਿਆਨ ਚੱਲ ਰਹੇ ਸੀ। ਠੀਕ ਹੈ ਜੀ, ਪਰ ਮੈਨੂੰ ਲੱਗਦਾ ਨਹੀਂ ਹੁਣ ਤਾਂ ਮਾਫੀ ਮੰਗਣ ਤੇ ਆਇਓ ਆ। ਸੋ ਇਹ ਗੱਲ Gurdas Mann ਦੇ ਬਾਬਤ ਚੱਲ ਰਹੀ ਸੀ ਤੇ ਖਬਰਾਂ ਤਕਰੀਬਨ ਪੂਰੀਆਂ ਹੋ ਗਈਆਂ ਆਪਣੀਆਂ, ਖਬਰ ਕੋਈ ਬਚੀ ਨਹੀਂ, ਸਾਰੀਆਂ ਖਬਰਾਂ ਪੂਰੀਆਂ ਆਪਣੀਆਂ। ਹਾਂਜੀ, ਜੀਤਾ ਸਿੰਘ ਜੀ ਹੁਣੀ ਪੱਗ ਬੰਨ੍ਹ ਕੇ ਆ ਗਏ ਨੇ, ਠੀਕ ਆ। ਇਹਨਾਂ ਨੇ ਕਰਨਾ ਸ਼ੋਅ 8 ਵਜੇ ਤੇ ਉਹ 10 ਮਿੰਟ ਪਹਿਲਾਂ ਮੈਨੂੰ ਕਹਿਣ ਡਿਆ ਸੀ 2 ਮਿੰਟ, ਮੈਂ ਕਿਹਾ ਇੱਦਾਂ ਨਾ 2 ਮਿੰਟ, 8 ਤੇ ਮੈਂ ਪੂਰੇ ਵਜਾਊਂ। ਹਾਂਜੀ, ਇਹ ਧੱਕਾ ਵੀ ਰਾਹ ਰਾਹ ਦਾ ਹੁੰਦਾ। ਹਾਂਜੀ, ਇਹ ਧੱਕਾ ਕਰਦੇ ਆ। ਤੇ ਅੱਛਾ, ਆਤਿਸ਼ੀ ਦਿੱਲੀ ਦੀ ਮੁੱਖ ਮੰਤਰੀ ਬਣ ਗਈ, ਠੀਕ ਆ ਜੀ। ਇਹਦੇ ਤੇ ਵੀ ਮਾਨ ਸਾਹਿਬ ਨੇ ਕੋਈ ਨਾ ਟਵੀਟ ਕੀਤਾ ਨਾ ਉਹ ਕੀਤਾ ਕੁਛ ਜਿਹੜਾ ਵਧਾਈ ਵਧੂਈ ਵਗੈਰਾ ਪੇਸ਼ ਕੀਤੀ ਆ। ਨਜ਼ਰ ਅੱਜ ਕੱਲ੍ਹ ਕਈ ਪਾਸੇ ਘੁੰਮ ਰਹੀ ਆ। ਦੂਜੇ ਪਾਸੇ ਕੈਨੇਡਾ ਦੇ ਵੱਲੋਂ ਕੌਮਾਂਤਰੀ ਵਿਦਿਆਰਥੀਆਂ ਦੀ ਸਟੱਡੀ ਪਰਮਿਟਾਂ ਦੇ ਵਿੱਚ ਕਟੌਤੀ ਕਰਨੀ ਸ਼ੁਰੂ ਕਰ ਦਿੱਤੀ ਆ। ਉਹ ਤੁਹਾਡੀ ਬੜੀ ਮਿਹਰਬਾਨੀ ਬਈ, ਸ਼ੁਕਰ ਹੈ ਤੁਹਾਨੂੰ ਕਿਤੇ ਅਕਲ ਆਈ। ਤੁਸੀਂ ਪੰਜਾਬ ਸਾਡਾ ਖਾਲੀ ਕਰ ਦਿੱਤਾ, ਤੁਸੀਂ ਪਹਿਲਾਂ ਆਹ ਕੰਮ ਕਰੋ ਬਈ, ਇਹ ਵਧੀਆ ਗੱਲ ਆ। ਇਹੀ ਕਟੌਤੀ ਕਟਾਤੀ ਕਰਕੇ ਰੋਕ ਲੈਣਾ ਤੇ ਸਾਡੇ ਲੋਕ ਕਿੱਥੇ ਰੁਕਦੇ ਆ, ਜਿਹੜਾ ਨਹੀਂ ਕਿਹੜਾ ਚੜ੍ਹੇ ਜਾਂਦਾ। ਤੇ ਜਿਹਨੂੰ ਕਹੋ ਅਗਲਾ ਕਹਿੰਦਾ ਤੂੰ ਮੁੜ ਕੇ ਆ ਕੇ ਗੋਲ ਗੱਪਿਆਂ ਦੀ ਰੇਹੜੀ ਲਾ ਇੱਥੇ। ਮੈਂ ਕਿਹਾ ਇੰਗਲੈਂਡ ਤੋਂ ਆ ਕੇ ਵੀ ਗੋਲ ਗੱਪਿਆਂ ਦੀ ਰੇਹੜੀ ਲਾਵਾਂਗੇ ਮਾਮਾ। ਮੈਂ ਕਿਹਾ ਫਲੀਟ ਪੂਰੀ ਤਿਆਰ ਕਰਾਂਗੇ। ਬੀਕਾਨੇਰ ਤੋਂ ਮੈਂ ਕਿਹਾ ਮੈਂ ਜਿੱਥੇ ਬੱਸਾਂ ਦੀਆਂ ਬਾਡੀਆਂ ਲੱਗਦੀਆਂ ਨਾ, ਉੱਥੋਂ ਮੈਂ ਕਿਹਾ ਲਵਾਉਂਦੇ ਕਰਦੇ ਆ ਆਰਡਰ 1000 ਕੁ ਰੇਹੜੀ ਹੈਂ, ਤੇ 1000 ਰੱਖਦੇ ਆ ਨਾਲ ਬੰਦਾ। ਹਰ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਗੋਲ ਗੱਪਿਆਂ ਦੇ ਬਿਜ਼ਨਸ ਤੇ ਕਬਜ਼ੇ ਦਾ ਦਿਮਾਗ ਚੱਲ ਰਿਹਾ ਮੇਰੇ ਹਿਸਾਬ ਨਾਲ। 1 ਮਿੰਟ ਤੋਂ ਬਾਅਦ ਨਾ ਲੋਕ ਰੇਤਿਆਂ ਤੇ ਕਬਜ਼ਾ ਕਰਦੇ, ਗੋਲ ਗੱਪਿਆਂ ਦੀ ਰੇਹੜੀਆਂ ਤੇ ਕਬਜ਼ਾ, ਇਦਾਂ ਹੀ ਸਹੀ ਮੈਂ ਕਿਹਾ। ਠੀਕ ਆ ਜੀ। ਸੋ ਗੱਲ ਇੱਕ ਆ ਵੀ ਮੰਨੀਏ ਜਾਂ ਅਸੀਂ ਨਾ ਮੰਨੀਏ, ਕਹਿੰਦੇ ਸੱਚ ਤਾਂ ਉਵੇਂ ਹੀ ਰਹਿੰਦਾ। ਤੇ ਹੁਣ ਬਾਹਲੀਆਂ ਗੱਲਾਂ ਨਾ ਕੀਤੀਆਂ ਜਾਣ ਤੇ ਮੈਂ ਇਰਾਦਾ ਟਾਈਮ ਆਪਣਾ ਤਕਰੀਬਨ ਪੂਰਾ ਜਿਹੜਾ ਹੋ ਚੁੱਕਾ।
ਤੇ ਇਸ ਤੋਂ ਪਹਿਲਾਂ ਕਿ ਬੰਦੇ ਅੰਦਰ ਆਉਣ, ਮੈਨੂੰ ਉਠਾਉਣ, ਮੈਂ ਕਹਿੰਦਾ ਮੈਂ ਤੁਰ ਪਵਾਂ। ਹਾਂਜੀ, ਇਹ ਬੰਦੇ ਬਾਹਰ ਇਕੱਠੇ, ਇੱਕ ਪਹਿਲਾਂ ਇੱਕ ਹੋਇਆ, ਫਿਰ ਦੋ, ਫਿਰ ਇਹ ਤਿੰਨ ਚਾਰ ਹੋਈ ਜਾਂਦੇ, ਬਾਹਰ ਬੰਦੇ ਵੱਧਦੇ ਜਾਂਦੇ ਆ। ਹਾਂਜੀ, ਉੱਪਰੋਂ ਹੋਰ ਦੋ ਜਣੇ ਆ ਗਏ ਆ, ਮੈਨੂੰ ਲੱਗਦਾ ਕਹਿੰਦੇ ਵੀ ਇਹ ਨਹੀਂ ਆ ਰਿਹਾ ਤੇ ਅਸੀਂ ਆ ਜਾਂਦੇ ਆ। ਨਹੀਂ, ਏਡੀ ਲੋੜ ਨਹੀਂ ਪੈਣੀ, ਮੈਂ ਆ ਜਾਂਦਾ ਬਈ। ਹੈਂ, ਸਿਆਣਪ ਦੇ ਨਾਲ ਆਪਾਂ ਕੀ ਲੈਣਾ, ਆਪਾਂ ਲੜਨਾ ਥੋੜ੍ਹੀ ਹੈ ਸ਼ੋਅ ਬਦਲੇ, ਕੋਈ ਗੱਲ ਨਹੀਂ, ਆ ਜਾਂਦੇ ਆ। ਤੇ ਠੀਕ ਹੈ ਜੀ, ਕਿ ਉਹ ਜਿਵੇਂ ਮੈਂ ਤੇ ਗੱਲ ਮੁੜ ਕੇ ਆਪਣੀ ਗੱਲ ਫੇਰ ਉੱਥੇ ਹੀ ਆ ਗਈ ਕਿ ਨਹੀਂ, ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹੀ ਸੀ ਕਿ ਚੁੱਪਾਂ ਚੰਗੀਆਂ ਨੇ ਇਸ ਦੌਰ ਵਿੱਚ, ਸੱਚੀ ਗੱਲ ਕਰਨ ਦੀ ਵਾਹ ਕੋਈ ਨਹੀਂ, ਤੇ ਧੱਕਾ ਲਾਈ ਫਿਰਨੇ ਆ ਵੀ ਜ਼ਿੰਦਗੀ ਨੂੰ, ਦੁੱਖ ਦਰਦ ਨੇ ਸੁੱਖ ਦਾ ਸਾਹ ਕੋਈ ਨਹੀਂ, ਤੇ ਬੰਦਾ ਜਾਵੇ ਤੇ ਕਿਹੜੇ ਦੌ ਨੂੰ ਜਾਵੇ, ਕਿਤੇ ਚੱਜ ਦਾ ਦਿਸਦਾ ਰਾਹ ਕੋਈ ਨਹੀਂ, ਤੇ ਕੀ ਕਰਨਾ ਇਸ਼ਕ ਨਿਮਾਣਿਆਂ ਨੇ, ਕਿਤੇ ਖੰਡ ਕੋਈ ਨਹੀਂ ਤੇ ਕਿਤੇ ਚਾਹ ਕੋਈ ਨਹੀਂ। ਠੀਕ ਹੈ ਜੀ। ਸੋ ਕੀ ਕਰਨਾ ਇਸ਼ਕ ਨਿਮਾਣਿਆਂ ਨੇ, ਨਾ ਖੰਡ ਆ ਤੇ ਨਾ ਚਾਹ ਆ। ਤੇ ਬਹੁਤ ਮਿਹਰਬਾਨੀ ਆ, ਮਿਹਰਬਾਨੀ ਤਾਂ ਹੈ। ਠੀਕ ਹੈ ਜੀ। ਤੇ ਬਹੁਤ ਬਹੁਤ ਸ਼ੁਕਰੀਆ, ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਕਾਲ ਕੀਤੀ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਤੇ ਜਿਨ੍ਹਾਂ ਨੇ ਸਿਰਫ ਸੁਣੀਆਂ ਹੀ ਸਾਡੀਆਂ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਤੇ ਮਿਲਦੇ ਹਾਂ ਜੀ ਅਗਲੇ ਪ੍ਰੋਗਰਾਮ ਦੇ ਵਿੱਚ, ਤਦ ਤੱਕ ਤੁਸੀਂ ਜੁੜੇ ਰਹੋ PVC ਦੇ ਨਾਲ। ਚੜ੍ਹਦੀ ਕਲਾ ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਪ੍ਰੋਗਰਾਮ ਖਤਮ ਕਰਨਾ ਨਹੀਂ ਮੈਨੂੰ ਕਈ ਵਾਰੀ ਆਉਂਦਾ, ਉਦਾਂ ਹੀ ਗੱਲ ਨੂੰ ਮੈਂ ਖਿੱਚੀ ਜਾਂਦਾ। ਚੜ੍ਹਦੀ ਕਲਾ।